ਮੰਨ ਜਾ ਮਣਾ ਤੂੰ ਮੰਨ ਜਾ, ਸਤਿਗੁਰ ਦਾ ਨਾਮ ਧਿਆ ਲੈ। ਮੰਨ ਜਾ ਮਣਾ ਤੂੰ ਮੰਨ ਜਾ, ਸਤਿਗੁਰ ਦਾ ਨਾਮ ਧਿਆ ਲੈ। ਨਾਮ ਗੁਰਾਂ ਦਾ ਜਿਨ੍ਹਾਂ ਜਪਿਆ, ਵਾਹਿਗੁਰੂ ਵਾਹਿਗੁਰੂ ਗਾਉਂਦੇ। ਨਾਮ ਗੁਰਾਂ ਦਾ ਜਿਨ੍ਹਾਂ ਜਪਿਆ, ਵਾਹਿਗੁਰੂ ਵਾਹਿਗੁਰੂ ਗਾਉਂਦੇ। ਦੁੱਖ ਨੇੜੇ ਨੇ ਕੀ ਸੀ ਆਉਣੇ, ਕਾਲ ਪੈਰੀਂ ਵੀ ਪਾਉਂਦੇ। ਦੁੱਖ ਨੇੜੇ ਕੀ ਸੀ ਆਉਣੇ, ਕਾਲ ਪੈਰੀਂ ਵੀ ਪਾਉਂਦੇ। ਅੰਦਰ ਜੋਤ ਜਗਾ ਲੈ ਮਣਾ ਤੂੰ, ਅੰਦਰ ਜੋਤ ਜਗਾ ਲੈ। ਅੰਦਰ ਜੋਤ ਜਗਾ ਲੈ ਮਣਾ ਤੂੰ, ਅੰਦਰ ਜੋਤ ਜਗਾ ਲੈ। ਮੰਨ ਜਾ ਮਣਾ ਤੂੰ ਮੰਨ ਜਾ, ਸਤਿਗੁਰ ਦਾ ਨਾਮ ਧਿਆ ਲੈ। ਮੰਨ ਜਾ ਮਣਾ ਤੂੰ ਮੰਨ ਜਾ, ਸਤਿਗੁਰ ਦਾ ਨਾਮ ਧਿਆ ਲੈ। ਉੱਠ ਕੇ ਬਹਿ ਜਾ ਅੰਮ੍ਰਿਤ ਵੇਲੇ, ਨਾਮ ਉਹਦਾ ਧਿਆਈ ਜਾ। ਉੱਠ ਕੇ ਬਹਿ ਜਾ ਅੰਮ੍ਰਿਤ ਵੇਲੇ, ਉਹਦਾ ਨਾਮ ਧਿਆਈ ਜਾ। ਸਾਸ ਤੇਰੇ ਨੇ ਬਹੁਤ ਕੀਮਤੀ, ਲੇਖੇ ਉਹਦੇ ਲਾਈ ਜਾ। ਸਾਸ ਤੇਰੇ ਨੇ ਬਹੁਤ ਕੀਮਤੀ, ਉਹਦੇ ਲੇਖੇ ਲਾਈ ਜਾ। ਪਿਆਰ ਉਹਦੇ ਨਾਲ ਪਾ ਲੈ ਮਣਾ, ਪਿਆਰ ਉਹਦੇ ਨਾਲ ਪਾ ਲੈ। ਪਿਆਰ ਉਹਦੇ ਨਾਲ ਪਾ ਲੈ ਤੂੰ, ਪਿਆਰ ਉਹਦੇ ਨਾਲ ਪਾ ਲੈ। ਮੰਨ ਜਾ ਮਣਾ ਤੂੰ ਮੰਨ ਜਾ, ਸਤਿਗੁਰ ਦਾ ਨਾਮ ਧਿਆ ਲੈ। ਮੰਨ ਜਾ ਮਣਾ ਤੂੰ ਮੰਨ ਜਾ, ਸਤਿਗੁਰ ਦਾ ਨਾਮ ਧਿਆ ਲੈ। ਇਸ ਜੱਗ ਦੇ ਵਿੱਚ ਦੱਸ ਕੀ ਤੇਰਾ, ਨਾਲ ਕੀ ਲੈ ਕੇ ਜਾਵੇਂਗਾ। ਇਸ ਜੱਗ ਦੇ ਵਿੱਚ ਦੱਸ ਕੀ ਤੇਰਾ, ਨਾਲ ਕੀ ਲੈ ਕੇ ਜਾਵੇਂਗਾ। ਖਾਲੀ ਹੱਥ ਤੂੰ ਜੱਗ ਤੇ ਆਇਆ, ਖਾਲੀ ਹੀ ਮੁੜ ਜਾਵੇਂਗਾ। ਖਾਲੀ ਹੱਥ ਤੂੰ ਜੱਗ ਤੇ ਆਇਆ, ਖਾਲੀ ਹੀ ਮੁੜ ਜਾਵੇਂਗਾ। ਕਿਸ ਨੂੰ ਦੁੱਖ ਸੁਣਾਵੇਂ ਮਣਾ ਤੂੰ, ਕਿਸ ਨੂੰ ਦੁੱਖ ਸੁਣਾਵੇਂ। ਕਿਸ ਨੂੰ ਦੁੱਖ ਸੁਣਾਵੇਂ ਮਣਾ ਤੂੰ, ਕਿਸ ਨੂੰ ਦੁੱਖ ਸੁਣਾਵੇਂ। ਮੰਨ ਜਾ ਮਣਾ ਤੂੰ ਮੰਨ ਜਾ, ਸਤਿਗੁਰ ਦਾ ਨਾਮ ਧਿਆ ਲੈ। ਮੰਨ ਜਾ ਮਣਾ ਤੂੰ ਮੰਨ ਜਾ, ਸਤਿਗੁਰ ਦਾ ਨਾਮ ਧਿਆ ਲੈ।
ਨਾਮ ਗੁਰਾਂ ਦਾ ਜਪ ਮਨ ਮੇਰੇ, ਕਰੀਂ ਨਾ ਭੋਰਾ ਦੇਰੀ। ਨਾਮ ਗੁਰਾਂ ਦਾ ਜਪ ਮਨ ਮੇਰੇ, ਕਰੀਂ ਨਾ ਭੋਰਾ ਦੇਰੀ। ਸਤਿਗੁਰ ਬਾਝੋਂ ਕੋਈ ਨਾ ਤੇਰਾ, ਸੁਣ ਬੇਨਤੀ ਮੇਰੀ। ਸਤਿਗੁਰ ਬਾਝੋਂ ਕੋਈ ਨਾ ਤੇਰਾ, ਸੁਣ ਬੇਨਤੀ ਮੇਰੀ। ਨਾਮ ਚ ਤਾਰੀ ਲਾ ਲੈ ਮਣਾ ਤੂੰ, ਨਾਮ ਚ ਤਾਰੀ ਲਾ ਲੈ। ਨਾਮ ਚ ਤਾਰੀ ਲਾ ਲੈ ਮਣਾ ਤੂੰ, ਨਾਮ ਚ ਤਾਰੀ ਲਾ ਲੈ। ਮੰਨ ਜਾ ਮਣਾ ਤੂੰ ਮੰਨ ਜਾ, ਸਤਿਗੁਰ ਦਾ ਨਾਮ ਧਿਆ ਲੈ। ਮੰਨ ਜਾ ਮਣਾ ਤੂੰ ਮੰਨ ਜਾ, ਸਤਿਗੁਰ ਦਾ ਨਾਮ ਧਿਆ ਲੈ। ਨਾਮ ਗੁਰਾਂ ਦਾ ਜਿੰਨਾ ਜਪਿਆ, ਵਾਹਿਗੁਰੂ ਵਾਹਿਗੁਰੂ ਗਾਉਂਦੇ। ਦੁੱਖੜੇ ਨੇੜੇ ਕੀ ਨੇ ਆਉਣੇ, ਕਾਲ ਵੀ ਪੈਰੀਂ ਪਾਉਂਦੇ। ਅੰਦਰ ਜੋਤ ਜਗਾ ਲੈ ਮਣਾ ਤੂੰ, ਅੰਦਰ ਜੋਤ ਜਗਾ ਲੈ। ਅੰਦਰ ਜੋਤ ਜਗਾ ਲੈ ਮਣਾ ਤੂੰ, ਅੰਦਰ ਜੋਤ ਜਗਾ ਲੈ। ਮੰਨ ਜਾ ਮਣਾ ਤੂੰ ਮੰਨ ਜਾ, ਸਤਿਗੁਰ ਦਾ ਨਾਮ ਧਿਆ ਲੈ। ਮੰਨ ਜਾ ਮਣਾ ਤੂੰ ਮੰਨ ਜਾ, ਸਤਿਗੁਰ ਦਾ ਨਾਮ ਧਿਆ ਲੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।